ਬੀਤੀ ਰਾਤ ਮੋਗਾ ਵਿਖੇ ਹੋਏ ਸ਼ਿਵ ਸੈਨਾ ਆਗੂ ਦੇ ਕਤਲ ਦਾ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਹਿੰਦੂ ਜਥੇਬੰਦੀਆਂ ਵੱਲੋਂ ਅੱਜ ਸੜਕਾਂ ਜਾਮ ਕਰ ਦਿੱਤੀਆਂ ਸੀ, ਬਾਜ਼ਾਰ ਬੰਦ ਕਰ ਦਿੱਤੇ ਸੀ, ਪਰ ਹਿੰਦੂ ਸੰਗਠਨਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਦੀਆਂ ਮੰਗਾਂ ਪ੍ਰਵਾਨ ਕਰ ਲਈਆਂ। ਪਰ ਹਾਲੇ ਵੀ ਇਸ ਕਤਲ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਸਵਾਲ ਕਿਸ ਦੇ ਉੱਤੇ ਖੜੇ ਹੋ ਰਹੇ ਨੇ? ਸਵਾਲ ਖੜੇ ਹੋ ਰਹੇ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ। ਮੋਹਾਲੀ ਤੋਂ ਸ਼ਿਵ ਸੈਨਾ ਦਾ ਜ਼ਿਲ੍ਹਾ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਤੇ ਨਾਲ ਹੀ ਸਰਕਾਰ ਤੇ ਪ੍ਰਸ਼ਾਸਨ ਨੂੰ ਕਿਹਾ ਕਿ ਜੇਕਰ ਤੁਸੀਂ ਇਸ ਨੂੰ ਸਿਕਿਉਰਿਟੀ ਦੇ ਦਿੰਦੇ ਤਾਂ ਸ਼ਾਇਦ ਅੱਜ ਇਹ ਆਗੂ ਇਸ ਦੁਨੀਆ ਦੇ ਵਿੱਚ ਹੁੰਦਾ। ਇਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਆਗੂਆਂ ਦੇ ਉੱਤੇ ਹਰ ਦਿਨ ਹਮਲੇ ਦੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ, ਤਾਂ ਉਸ ਤੋਂ ਬਾਅਦ ਸ਼ਿਵ ਸੈਨਾ ਦੇ ਆਗੂ ਸਣੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਸੋਚਾਂ ਵਿੱਚ ਨੇ, ਉਹ ਚਿੰਤਾ ਵਿੱਚ ਨੇ, ਕਿਉਂਕਿ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਵੀ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਤਾਂ ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਮੋਹਾਲੀ ਦੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸਵਾਲ ਖੜੇ ਕੀਤੇ ਨੇ, ਕੀ ਕੁਝ ਕਹਿ ਰਹੇ ਨੇ ਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦਾ ਵੀ ਵਿਸ਼ਵਾਸ ਦਿਵਾਇਆ। ਤੁਹਾਨੂੰ ਉਹਨਾਂ ਦੀ ਹੀ ਗੱਲਬਾਤ ਸੁਣਾਉਂਦੇ ਹਾਂ।
ਜੈ ਸ਼੍ਰੀ ਰਾਮ। ਦੋਸਤੋ, ਮੈਂ ਸਿਮਰਨ, ਜ਼ਿਲ੍ਹਾ ਪ੍ਰਧਾਨ ਮੋਹਾਲੀ। ਤੁਹਾਨੂੰ ਪਤਾ ਹੀ ਹੈ, ਕੱਲ ਇੱਕ ਸਾਡੇ ਸ਼ਿਵ ਸੈਨਾ ਦਾ ਬੰਦਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜੋ ਕਿ ਉਹ ਬੰਦਾ ਹਮੇਸ਼ਾ ਸੱਚ ਹੱਕ ਦੀ ਗੱਲ ਕਰਦਾ ਸੀਗਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੈਂ ਇਹ ਕਹਿਣਾ ਚਾਹੁੰਦਾ, ਇਹ ਹਿੰਦੂ ਨੇਤਾ ਤੇ ਜਾਂ ਸ਼ਿਵ ਸੈਨਾ ਪੰਜਾਬ ਤੇ ਜਾਂ ਹਿੰਦੂ ਸੰਗਠਨ ਨਾਲ ਜੋ ਵੀ ਸਾਡੀਆਂ ਪਾਰਟੀਆਂ ਨੇ, ਉਹਨਾਂ ਤੇ ਹਮਲੇ ਕਿਉਂ ਹੁੰਦੇ ਨੇ? ਉਹਨਾਂ ਨੂੰ ਜੋ ਉਹਨਾਂ ਦੀ ਕੋਈ ਵੀ ਗੱਲ ਨਹੀਂ ਮੰਨਦਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਲੋਕ। ਇਹ ਲੋਕਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰ ਰੱਖਿਆ। ਦੋ ਚਾਰ ਬੰਦੇ ਨੇ ਜੋ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਤੇ ਪਹਿਲਾਂ ਥੋੜੇ ਦਿਨ ਪਹਿਲਾਂ, ਕਈ ਸਾਲ ਪਹਿਲਾਂ ਲਾ ਲਓ, ਸੁਧੀਰ ਸੂਰੀ ਜੀ ਦਾ ਮਰਡਰ ਹੋਇਆ ਸੀ, ਸ਼ਾਇਦ ਦੋ ਹਜ਼ਾਰ ਬਾਈ ਜਾਂ ਤੇਈ ਦੀ ਗੱਲ ਹੈ। ਉਹ ਵੀ ਹਿੰਦੂ ਸ਼ਿਵ ਸੈਨਾ ਤੋਂ ਸੀਗਾ, ਹਿੰਦੂ ਟਕਸਾਲੀ ਤੋਂ ਸੀਗਾ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਫਿਰ ਇੱਕ ਗੁੱਗਾ ਮੈੜੀ ਦਾ ਕਤਲ ਹੋਇਆ ਸੀਗਾ ਔਰ ਲਾਰੈਂਸ ਬਿਸ਼ਨੋਈ ਨੇ ਉਹਨਾਂ ਨੇ ਜ਼ਿੰਮੇਵਾਰੀ ਲੱਤੀ ਸੀਗੀ, ਉਹ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਤੇ ਹੋਰ ਐਦਾਂ ਦੇ ਕਈ ਸਾਰੇ ਮਾਮਲੇ ਨੇ ਜਿਹੜੇ ਹਿੰਦੂ ਨੇਤਾ ਤੇ ਹੀ ਹਮਲੇ ਹੁੰਦੇ ਨੇ। ਅੱਜ ਤੱਕ ਇਹ ਗੱਲ ਨਹੀਂ ਸਮਝ ਲੱਗੀ, ਪਰ ਜੋ ਵੀ ਹਿੰਦੂ ਨੇਤਾ ਹੈ ਹਮੇਸ਼ ਹਮੇਸ਼ਾ ਸੱਚ ਹੱਕ ਦੀ ਗੱਲ ਕਰਦੇ ਨੇ, ਕੋਈ ਉਹ ਝੂਠ ਨਹੀਂ ਬੋਲਦੇ, ਹਮੇਸ਼ਾ ਹੀ ਸੱਚ ਹੱਕ ਦੀ ਗੱਲ ਕਰਦੇ ਨੇ ਉਹ, ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਿਹੜਾ ਬੰਦਾ ਸੱਚ ਦੀ ਗੱਲ ਕਰੇ, ਉਹਨੂੰ ਹਮੇਸ਼ਾ ਹੀ ਉਹਦੇ ਨਾਲ ਐਦਾਂ ਹੀ ਹੁੰਦਾ ਆ ਰਿਹਾ, ਉਹਨੂੰ ਕਿ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।
ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਇਹ ਲੋਕਾਂ ਕੋਲ ਹਥਿਆਰ ਕਿੱਥੋਂ ਆਉਂਦੇ ਨੇ। ਜਿਨ੍ਹਾਂ ਕੋਲ ਤਾਂ ਲਾਇਸੈਂਸ ਨੇ ਵੈਪਨ ਦੇ, ਉਹਨਾਂ ਨੂੰ ਵੈਪਨ ਦਾ ਪਰਮਿਸ਼ਨ ਲਓ, ਵੈਰੀਫਿਕੇਸ਼ਨ ਕਰੋ, ਸੌ ਤਰ੍ਹਾਂ ਦੀਆਂ ਚੀਜ਼ਾਂ, ਪਰ ਇਹ ਲੋਕਾਂ ਕੋਲ ਹਥਿਆਰ ਕਿੱਥੋਂ ਆਉਂਦੇ ਨੇ ਇਹ ਨਹੀਂ ਸਮਝ ਲੱਗਦੀ। ਇਹ ਕਿੱਥੋਂ ਸਪਲਾਈ ਹੁੰਦੇ ਨੇ, ਕਿੱਥੋਂ ਸਾਲਾ ਕੀ ਹੁੰਦਾ ਵਾ, ਇਹ ਨਹੀਂ ਸਮਝ ਲੱਗਦੀ। ਉਹ ਤੋਂ ਬਾਅਦ ਜਿੱਥੇ ਇਹਨਾਂ ਦਾ ਕਤਲ ਹੋਇਆ, ਉੱਥੇ ਇੱਕ ਛੋਟੇ ਬੱਚੇ ਦੇ ਗੋਲੀ ਲੱਗੀ ਹੈ ਤੇ ਉਹ ਜਿਹੜਾ ਮਾਲਕ ਸੀ ਸਲੂਨ ਦਾ, ਉਹਦੇ ਵੀ ਗੋਲੀ ਲੱਗੀ ਹੈ। ਤਿੰਨ ਬੰਦਿਆਂ ਦੇ, ਇੱਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਦੋਵਾਂ ਦੇ ਗੋਲੀ ਲੱਗੀ ਹੈ, ਵਿਚਾਰੇ ਜ਼ਖਮੀ ਨੇ ਉਹ। ਉਹ ਵੀ ਕਹਿੰਦੇ ਸੀਰੀਅਸ ਹਾਲਾਤ 'ਚ ਨੇ। ਪਰਮਾਤਮਾ ਕਰੇ ਉਹਨਾਂ ਨੂੰ ਸੁੱਖ ਸੁੱਖ ਸ਼ਾਂਤੀ ਬਖਸ਼ੇ ਉਹਨਾਂ ਨੂੰ। ਤੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਿਹੜੇ ਕਿ ਹੁਣ ਪ੍ਰਸ਼ਾਸਨ ਨੇ ਧਰਨਾ ਉੱਥੋਂ ਚੱਕਿਆ ਗਿਆ। ਪ੍ਰਸ਼ਾਸਨ ਨੇ ਕੁਝ ਮੰਗਾਂ ਮੰਗਾਂ ਸੀਗੀਆਂ ਉਹਨਾਂ ਦੇ ਘਰਦਿਆਂ ਦੀਆਂ, ਬਿਲਕੁਲ ਹੱਕ ਬਣਦਾ ਹੈ ਉਹਨਾਂ ਦਾ ਮੰਗਾਂ ਦਾ ਵੀ। ਤੇ ਜਿਹੜੀਆਂ ਉਹਨਾਂ ਦੇ ਮੰਗਾਂ ਸੀਗੀਆਂ, ਕੁਝ ਮੰਗਾਂ ਉਹਨਾਂ ਨੂੰ ਪੂਰਾ ਪੂਰਾ ਕਰਨ ਲਈ ਹਾਂ ਕੀਤੀ ਹੈ ਸਰਕਾਰ ਨੇ, ਪੰਜਾਬ ਸਰਕਾਰ ਨੇ। ਬਹੁਤ ਚੰਗੀ ਗੱਲ ਹੈ ਕਿ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਸ ਟਾਈਮ ਮਾੜਾ ਟਾਈਮ ਉਹਨਾਂ ਤੇ, ਮਾੜਾ ਟਾਈਮ ਕਿਸੇ ਤੇ ਨਾ ਆਵੇ, ਹਮੇ ਹਮੇਸ਼ਾ ਹੀ ਉਹਨਾਂ ਦੇ ਨਾਲ ਖੜਨਾ ਚਾਹੀਦਾ ਸਾਨੂੰ। ਤੇ ਜਿਹੜੇ ਲੋਕ ਨੇ ਇਦਾਂ ਦੇ, ਜਿਨ੍ਹਾਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਲਦ ਤੋਂ ਜਲਦ ਸਾਡਾ ਇਹ ਪ੍ਰਸ਼ਾਸਨ ਫੜਨ ਦੀ ਮੰਗ ਕਰਦੇ ਅਸੀਂ। ਤੇ ਇਦਾਂ ਦੀ ਘਟਨਾ ਨਾ ਵਾਪਰੇ, ਉਹਨਾਂ ਨੂੰ ਜਿਹੜੇ ਕਿ ਹਿੰਦੂ ਨੇਤਾ ਨੇ ਉਹਨਾਂ ਨੂੰ ਕੋਈ ਵੈਪਨ ਦਾ ਲਾਇਸੈਂਸ ਕੋਈ ਜਾਰੀ ਕੀਤਾ ਜਾਵੇ। ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਲ ਵੈਪਨ ਨਹੀਂ ਨੇ ਜਾਂ ਸਿਕਿਉਰਿਟੀ ਨਹੀਂ ਹੈ, ਉਹਨਾਂ ਨੂੰ ਵੈਪਨ ਦਾ ਲਾਇਸੈਂਸ ਜਾਰੀ ਕੀਤਾ ਜਾਵੇ।
ਤਾਂ ਤੁਸੀਂ ਸੁਣਿਆ, ਇਹ ਸੀ ਸਿਮਰਨਜੀਤ ਸਿੰਘ ਮਾਨ, ਸ਼ਿਵ ਸੈਨਾ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ, ਜਿਨ੍ਹਾਂ ਦੇ ਵੱਲੋਂ ਸਵਾਲ ਖੜੇ ਕੀਤੇ ਨੇ ਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਦਾ ਵੀ ਵਿਸ਼ਵਾਸ ਦਿਵਾਇਆ, ਕਿਉਂਕਿ ਅਜਿਹਾ ਸਮਾਂ ਹੁੰਦਾ, ਦੁੱਖ ਦੀ ਘੜੀ ਹੁੰਦੀ ਆ, ਦੁੱਖ ਦੀ ਘੜੀ ਦੇ ਵਿੱਚ ਹਰ ਕਿਸੇ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਕਿਹਾ ਜਾਂਦਾ ਕਿ ਖੁਸ਼ੀ ਦੇ ਵਿੱਚ ਤਾਂ ਹਰ ਕੋਈ ਆ ਜਾਂਦਾ, ਪਰ ਅਸਲੀ ਇਨਸਾਨ ਦੀ ਪਰਖ ਉਦੋਂ ਹੁੰਦੀ ਆ ਜਦੋਂ ਕੋਈ ਦੁੱਖ ਦੇ ਵਿੱਚ ਸਾਥ ਦਿੰਦਾ। ਪਰ ਦੂਜੇ ਪਾਸੇ ਇੱਕ ਵਾਕਈ ਹੀ ਚਿੰਤਾ ਦਾ ਵਿਸ਼ਾ ਹੈ, ਜਿਸ ਤਰੀਕੇ ਦੇ ਨਾਲ ਸੁਧੀਰ ਸੂਰੀ ਦਾ ਕਤਲ ਹੁੰਦਾ, ਗੋਗਾ ਮੈੜੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਵੀ ਇੱਕ ਰੋਪੜ ਦੇ ਵਿੱਚ ਸ਼ਿਵ ਸੈਨਾ ਆਗੂ ਦਾ ਕਤਲ ਹੁੰਦਾ ਤੇ ਹੁਣ ਮੋਗਾ ਦੇ ਵਿੱਚ ਸ਼ਿਵ ਸੈਨਾ ਆਗੂ ਮੰਗਤ ਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਆਖਰ ਕੀ ਕਾਰਨ ਹੋ ਸਕਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹ ਆਪਸੀ ਰੰਜਿਸ਼ ਆ, ਪਰ ਜੇਕਰ ਆਪਸੀ ਰੰਜਿਸ਼ ਆ ਤਾਂ ਫਿਰ ਉਸ ਨੂੰ ਕੋਈ ਧਮਕੀਆਂ ਵੀ ਮਿਲ ਰਹੀਆਂ ਹੋਣਗੀਆਂ, ਉਸ ਨੂੰ ਕੋਈ ਅਜਿਹੀਆਂ ਥ੍ਰੈਟ ਕਾਲ ਵੀ ਆਉਂਦੀਆਂ ਹੋਣਗੀਆਂ, ਤਾਂ ਫਿਰ ਉਸ ਨੂੰ ਕੋਈ ਵੈਪਨ ਜਾਂ ਉਸ ਨੂੰ ਕੋਈ ਸਿਕਿਉਰਿਟੀ ਕਿਉਂ ਨਹੀਂ ਦਿੱਤੀ? ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਜਦੋਂ ਕੋਈ ਇਨਸਾਨ ਦੇ ਉੱਤੇ ਇਸ ਤਰੀਕੇ ਨਾਲ ਕੋਈ ਖਤਰਾ ਮੰਡਰਾਉਂਦਾ ਤਾਂ ਉਹ ਜ਼ਰੂਰ ਵੈਪਨ ਰੱਖਦਾ, ਉਹ ਜ਼ਰੂਰ ਸਿਕਿਉਰਿਟੀ ਦੀ ਮੰਗ ਕਰਦਾ। ਕਿ ਸਿਕਿਉਰਿਟੀ ਉਸ ਨੂੰ ਦਿੱਤੀ ਨਹੀਂ ਗਈ ਜਾਂ ਫਿਰ ਉਹਨਾਂ ਦੇ ਵੱਲੋਂ ਲਈ ਨਹੀਂ ਗਈ? ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਹਿੰਦੂ ਜਥੇਬੰਦੀਆਂ ਗਈਆਂ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਤਾਂ ਅੱਜ ਕਤਲ ਹੋਣ ਤੋਂ ਬਾਅਦ ਪੰਜ ਸੌ ਪੁਲਿਸ ਮੁਲਾਜ਼ਮ ਤਾਇਨਾਤ ਕਰ ਦਿੱਤੇ, ਪਰ ਜੇ ਦੋ ਗਨਮੈਨ ਉਸ ਦੇ ਨਾਲ ਤਾਇਨਾਤ ਕੀਤੇ ਗਏ ਹੁੰਦੇ ਤਾਂ ਸ਼ਾਇਦ ਅੱਜ ਇਹ ਦਿਨ ਦੇਖਣਾ ਨਾ ਪੈਂਦਾ ਪਰਿਵਾਰ ਨੂੰ, ਕਿਉਂਕਿ ਇੱਕ ਛੋਟੀ ਬੱਚੀ ਵੀ ਆ ਪਰਿਵਾਰ ਦੇ ਵਿੱਚ। ਕਿਸ ਤਰੀਕੇ ਦੇ ਹਾਲਾਤ ਨੇ ਤੁਸੀਂ ਸਭ ਨੇ ਦੇਖੇ ਨੇ। ਤਾਂ ਆਖਰ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ? ਕਦੋਂ ਪੰਜਾਬ ਦੀ ਪੁਲਿਸ ਜਿਹੜੀ ਆ ਉਹਨਾਂ ਕਾਤਲਾਂ ਦੇ ਗਲਾਂ ਤੱਕ ਪਹੁੰਚੇਗੀ? ਕਾਤਲਾਂ ਦੇ ਗਲਾਂ ਨੂੰ ਕਦੋਂ ਹੱਥ ਪਾਵੇਗੀ? ਕਦੋਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਧਕੇਲੇਗੀ? ਆਉਣ ਵਾਲਾ ਸਮਾਂ ਦੱਸੇਗਾ।